ਅਮਰੀਕਾ ਵੱਲੋਂ ਕਤਰ ਨੂੰ ਵੱਡੀ ਫੌਜੀ ਮਦਦ ਮਿਲਣ ਜਾ ਰਹੀ ਹੈ। ਅਮਰੀਕੀ ਰੱਖਿਆ ਸਕੱਤਰ ਪੀਟ ਹੈਗਸੇਥ ਨੇ ਕਤਰ ਨਾਲ ਇੱਕ ਮਹੱਤਵਪੂਰਨ ਸਮਝੌਤੇ ਦੇ ਉੱਤੇ ਦਸਤਖਤ ਕੀਤੇ ਨੇ, ਜਿਸ ਦੇ ਤਹਿਤ ਅਮਰੀਕੀ ਰਾਜ ਇਡਾਹੋ ਦੇ ਮਾਊਂਟੇਨ ਹੋਮ ਏਅਰਬੇਸ ਉੱਤੇ ਕਤਰ ਹਵਾਈ ਫੌਜ ਲਈ ਖਾਸ ਟ੍ਰੇਨਿੰਗ ਸੈਂਟਰ ਬਣਾਇਆ ਜਾਵੇਗਾ। ਇਸ ਸਹੂਲਤ ਵਿੱਚ ਖਾੜੀ ਦੇਸ਼ ਕਤਰ ਦੇ ਪਾਇਲਟਾਂ ਨੂੰ ਐਫ ਪੰਦਰਾਂ ਲੜਾਕੂ ਜਹਾਜ਼ਾਂ ਦੀ ਉਡਾਣ ਅਤੇ ਜੰਗੀ ਸਿਖਲਾਈ ਦਿੱਤੀ ਜਾਵੇਗੀ। ਹੈਗਸੇਥ ਨੇ ਦੱਸਿਆ ਹੈ ਕਿ ਇਸ ਕਦਮ ਨਾਲ ਦੋਵਾਂ ਦੇਸ਼ਾਂ ਦੇ ਵਿਚਕਾਰ ਸਾਂਝੀ ਸਿਖਲਾਈ ਤਾਕਤ ਤੇ ਆਪਸੀ ਕਾਰਜਸ਼ੀਲਤਾ ਨੂੰ ਹੋਰ ਜ਼ਿਆਦਾ ਮਜ਼ਬੂਤੀ ਮਿਲੇਗੀ। ਇਹ ਸਮਝੌਤਾ ਵਾਸ਼ਿੰਗਟਨ ਦੇ ਪੈਂਟਾਗਨ ਦੇ ਹੈਗਸੇਥ ਅਤੇ ਕਤਰ ਦੇ ਰੱਖਿਆ ਮੰਤਰੀ ਸਾਊਦ ਬਿਨ ਅਬਦੁਲ ਰਹਿਮਾਨ ਅਲ ਥਾਨੀ ਵਿਚਕਾਰ ਹੋਇਆ ਹੈ। ਹੈਗਸੇਥ ਨੇ ਕਤਰ ਦੀ ਗਾਜ਼ਾ ਜੰਗਬੰਦੀ ਅਤੇ ਬੰਧਕਾਂ ਦੀ ਵਾਪਸੀ ਸੌਦੇ ਵਿੱਚ ਵਿਚੋਲਗੀ ਦੀ ਭੂਮਿਕਾ ਲਈ ਵੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਤੁਸੀਂ ਸਾਡੇ ਉੱਤੇ ਭਰੋਸਾ ਕਰ ਸਕਦੇ ਹੋ। ਦੱਸਣਯੋਗ ਹੈ ਕਿ ਕਤਰ ਪਹਿਲਾਂ ਹੀ ਮੱਧ ਪੂਰਬ ਦੇ ਵਿੱਚ ਅਮਰੀਕਾ ਦੇ ਸਭ ਤੋਂ ਵੱਡੇ ਫੌਜੀ ਅੱਡੇ ਅਲ ਉਦੀਦ ਏਅਰਬੇਸ ਦੀ ਮੇਜ਼ਬਾਨੀ ਕਰਦਾ ਹੈ। ਹੁਣ ਇਡਾਹੋ ਵਿੱਚ ਨਵਾਂ ਟ੍ਰੇਨਿੰਗ ਸੈਂਟਰ ਅਮਰੀਕਾ ਦੇ ਕਤਰ ਦੇ ਰੱਖਿਆ ਸੰਬੰਧਾਂ ਨੂੰ ਇੱਕ ਹੋਰ ਨਵੇਂ ਪੱਧਰ ਉੱਤੇ ਲੈ ਜਾਵੇਗਾ। ਇਹ ਸਾਂਝਾ ਕਦਮ ਨਾ ਸਿਰਫ ਦੋਸਤੀ ਦੀ ਨਵੀਂ ਮਿਸਾਲ ਹੈ, ਸਗੋਂ ਮੱਧ ਪੂਰਬ ਦੇ ਵਿੱਚ ਅਮਰੀਕਾ ਦੇ ਰਣਨੀਤਿਕ ਪ੍ਰਭਾਵ ਨੂੰ ਹੋਰ ਜ਼ਿਆਦਾ ਮਜ਼ਬੂਤ ਵੀ ਕਰੇਗਾ। ਅਮਰੀਕਾ ਵੱਲੋਂ ਕਤਰ ਨੂੰ ਵੱਡੀ ਫੌਜੀ ਮਦਦ ਮਿਲਣ ਜਾ ਰਹੀ ਹੈ। ਅਮਰੀਕੀ ਰੱਖਿਆ ਸਕੱਤਰ ਪੀਟ ਹੈਗਸੇਥ ਨੇ ਕਤਰ ਨਾਲ ਇੱਕ ਮਹੱਤਵਪੂਰਨ ਸਮਝੌਤੇ ਦੇ ਉੱਤੇ ਦਸਤਖਤ ਕੀਤੇ ਨੇ, ਜਿਸ ਦੇ ਤਹਿਤ ਅਮਰੀਕੀ ਰਾਜ ਇਡਾਹੋ ਦੇ ਮਾਊਂਟੇਨ ਹੋਮ ਏਅਰਬੇਸ ਉੱਤੇ ਕਤਰ ਹਵਾਈ ਫੌਜ ਲਈ ਖਾਸ ਟ੍ਰੇਨਿੰਗ ਸੈਂਟਰ ਬਣਾਇਆ ਜਾਵੇਗਾ। ਇਸ ਸਹੂਲਤ ਵਿੱਚ ਖਾੜੀ ਦੇਸ਼ ਕਤਰ ਦੇ ਪਾਇਲਟਾਂ ਨੂੰ ਐਫ ਪੰਦਰਾਂ ਲੜਾਕੂ ਜਹਾਜ਼ਾਂ ਦੀ ਉਡਾਣ ਅਤੇ ਜੰਗੀ ਸਿਖਲਾਈ ਦਿੱਤੀ ਜਾਵੇਗੀ। ਹੈਗਸੇਥ ਨੇ ਦੱਸਿਆ ਹੈ ਕਿ ਇਸ ਕਦਮ ਨਾਲ ਦੋਵਾਂ ਦੇਸ਼ਾਂ ਦੇ ਵਿਚਕਾਰ ਸਾਂਝੀ ਸਿਖਲਾਈ ਤਾਕਤ ਤੇ ਆਪਸੀ ਕਾਰਜਸ਼ੀਲਤਾ ਨੂੰ ਹੋਰ ਜ਼ਿਆਦਾ ਮਜ਼ਬੂਤੀ ਮਿਲੇਗੀ। ਇਹ ਸਮਝੌਤਾ ਵਾਸ਼ਿੰਗਟਨ ਦੇ ਪੈਂਟਾਗਨ ਦੇ ਹੈਗਸੇਥ ਅਤੇ ਕਤਰ ਦੇ ਰੱਖਿਆ ਮੰਤਰੀ ਸਾਊਦ ਬਿਨ ਅਬਦੁਲ ਰਹਿਮਾਨ ਅਲ ਥਾਨੀ ਵਿਚਕਾਰ ਹੋਇਆ ਹੈ। ਹੈਗਸੇਥ ਨੇ ਕਤਰ ਦੀ ਗਾਜ਼ਾ ਜੰਗਬੰਦੀ ਅਤੇ ਬੰਧਕਾਂ ਦੀ ਵਾਪਸੀ ਸੌਦੇ ਵਿੱਚ ਵਿਚੋਲਗੀ ਦੀ ਭੂਮਿਕਾ ਲਈ ਵੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਤੁਸੀਂ ਸਾਡੇ ਉੱਤੇ ਭਰੋਸਾ ਕਰ ਸਕਦੇ ਹੋ। ਦੱਸਣਯੋਗ ਹੈ ਕਿ ਕਤਰ ਪਹਿਲਾਂ ਹੀ ਮੱਧ ਪੂਰਬ ਦੇ ਵਿੱਚ ਅਮਰੀਕਾ ਦੇ ਸਭ ਤੋਂ ਵੱਡੇ ਫੌਜੀ ਅੱਡੇ ਅਲ ਉਦੀਦ ਏਅਰਬੇਸ ਦੀ ਮੇਜ਼ਬਾਨੀ ਕਰਦਾ ਹੈ। ਹੁਣ ਇਡਾਹੋ ਵਿੱਚ ਨਵਾਂ ਟ੍ਰੇਨਿੰਗ ਸੈਂਟਰ ਅਮਰੀਕਾ ਦੇ ਕਤਰ ਦੇ ਰੱਖਿਆ ਸੰਬੰਧਾਂ ਨੂੰ ਇੱਕ ਹੋਰ ਨਵੇਂ ਪੱਧਰ ਉੱਤੇ ਲੈ ਜਾਵੇਗਾ। ਇਹ ਸਾਂਝਾ ਕਦਮ ਨਾ ਸਿਰਫ ਦੋਸਤੀ ਦੀ ਨਵੀਂ ਮਿਸਾਲ ਹੈ, ਸਗੋਂ ਮੱਧ ਪੂਰਬ ਦੇ ਵਿੱਚ ਅਮਰੀਕਾ ਦੇ ਰਣਨੀਤਿਕ ਪ੍ਰਭਾਵ ਨੂੰ ਹੋਰ ਜ਼ਿਆਦਾ ਮਜ਼ਬੂਤ ਵੀ ਕਰੇਗਾ। ਅਮਰੀਕਾ ਵੱਲੋਂ ਕਤਰ ਨੂੰ ਵੱਡੀ ਫੌਜੀ ਮਦਦ ਮਿਲਣ ਜਾ ਰਹੀ ਹੈ। ਅਮਰੀਕੀ ਰੱਖਿਆ ਸਕੱਤਰ ਪੀਟ ਹੈਗਸੇਥ ਨੇ ਕਤਰ ਨਾਲ ਇੱਕ ਮਹੱਤਵਪੂਰਨ ਸਮਝੌਤੇ ਦੇ ਉੱਤੇ ਦਸਤਖਤ ਕੀਤੇ ਨੇ, ਜਿਸ ਦੇ ਤਹਿਤ ਅਮਰੀਕੀ ਰਾਜ ਇਡਾਹੋ ਦੇ ਮਾਊਂਟੇਨ ਹੋਮ ਏਅਰਬੇਸ ਉੱਤੇ ਕਤਰ ਹਵਾਈ ਫੌਜ ਲਈ ਖਾਸ ਟ੍ਰੇਨਿੰਗ ਸੈਂਟਰ ਬਣਾਇਆ ਜਾਵੇਗਾ। ਇਸ ਸਹੂਲਤ ਵਿੱਚ ਖਾੜੀ ਦੇਸ਼ ਕਤਰ ਦੇ ਪਾਇਲਟਾਂ ਨੂੰ ਐਫ ਪੰਦਰਾਂ ਲੜਾਕੂ ਜਹਾਜ਼ਾਂ ਦੀ ਉਡਾਣ ਅਤੇ ਜੰਗੀ ਸਿਖਲਾਈ ਦਿੱਤੀ ਜਾਵੇਗੀ। ਹੈਗਸੇਥ ਨੇ ਦੱਸਿਆ ਹੈ ਕਿ ਇਸ ਕਦਮ ਨਾਲ ਦੋਵਾਂ ਦੇਸ਼ਾਂ ਦੇ ਵਿਚਕਾਰ ਸਾਂਝੀ ਸਿਖਲਾਈ ਤਾਕਤ ਤੇ ਆਪਸੀ ਕਾਰਜਸ਼ੀਲਤਾ ਨੂੰ ਹੋਰ ਜ਼ਿਆਦਾ ਮਜ਼ਬੂਤੀ ਮਿਲੇਗੀ। ਇਹ ਸਮਝੌਤਾ ਵਾਸ਼ਿੰਗਟਨ ਦੇ ਪੈਂਟਾਗਨ ਦੇ ਹੈਗਸੇਥ ਅਤੇ ਕਤਰ ਦੇ ਰੱਖਿਆ ਮੰਤਰੀ ਸਾਊਦ ਬਿਨ ਅਬਦੁਲ ਰਹਿਮਾਨ ਅਲ ਥਾਨੀ ਵਿਚਕਾਰ ਹੋਇਆ ਹੈ। ਹੈਗਸੇਥ ਨੇ ਕਤਰ ਦੀ ਗਾਜ਼ਾ ਜੰਗਬੰਦੀ ਅਤੇ ਬੰਧਕਾਂ ਦੀ ਵਾਪਸੀ ਸੌਦੇ ਵਿੱਚ ਵਿਚੋਲਗੀ ਦੀ ਭੂਮਿਕਾ ਲਈ ਵੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਤੁਸੀਂ ਸਾਡੇ ਉੱਤੇ ਭਰੋਸਾ ਕਰ ਸਕਦੇ ਹੋ। ਦੱਸਣਯੋਗ ਹੈ ਕਿ ਕਤਰ ਪਹਿਲਾਂ ਹੀ ਮੱਧ ਪੂਰਬ ਦੇ ਵਿੱਚ ਅਮਰੀਕਾ ਦੇ ਸਭ ਤੋਂ ਵੱਡੇ ਫੌਜੀ ਅੱਡੇ ਅਲ ਉਦੀਦ ਏਅਰਬੇਸ ਦੀ ਮੇਜ਼ਬਾਨੀ ਕਰਦਾ ਹੈ। ਹੁਣ ਇਡਾਹੋ ਵਿੱਚ ਨਵਾਂ ਟ੍ਰੇਨਿੰਗ ਸੈਂਟਰ ਅਮਰੀਕਾ ਤੇ ਕਤਰ ਦੇ ਰੱਖਿਆ ਸੰਬੰਧਾਂ ਨੂੰ ਇੱਕ ਹੋਰ ਨਵੇਂ ਪੱਧਰ ਉੱਤੇ ਲੈ ਜਾਵੇਗਾ। ਇਹ ਸਾਂਝਾ ਕਦਮ ਨਾ ਸਿਰਫ ਦੋਸਤੀ ਦੀ ਨਵੀਂ ਮਿਸਾਲ ਹੈ, ਸਗੋਂ ਮੱਧ ਪੂਰਬ ਦੇ ਵਿੱਚ ਅਮਰੀਕਾ ਦੇ ਰਣਨੀਤਿਕ ਪ੍ਰਭਾਵ ਨੂੰ ਹੋਰ ਜ਼ਿਆਦਾ ਮਜ਼ਬੂਤ ਵੀ ਕਰੇਗਾ।